ਮਾਰੇ ਨੇ ਇਸੇ ਕਰਕੇ ਕੀ ਕਹਾ ਭਇਓ ਜੋ ਦੋ ਲੋਚਨ ਮੁੰਦਕੇ ਬੈਠ ਰਿਓ ਬੱਕ ਧਿਆਨ ਤੇ ਬਗਲੇ ਨਾਲ ਵੀ ਹੈ ਨਹੀਂ ਪੜ ਪੁਸਤਕ ਸੰਧਿਆ ਬਾਦਨ ਸਿਲ ਪੂਜਸ ਬਗਲ ਸਮਾਧਨ ਮੁਖ ਝੂਠ ਬਿ ਭੂਖਣ ਸਾਰੰਗ ਸਾਰਦਰ ਤੇ ਲੋਹਾ ਤੇ ਬਿ ਭੂਖਣਦਰ ਤੇ ਗਹਿਣਾ ਕਿੰਨੇ ਇੰਨਾ ਜ਼ਬਾਨ ਦਾ ਕਮਾਲ ਦਾ ਹੈ ਜਦੋਂ ਬੋਲਦਾ ਹੈ ਤੇ ਇਸ ਤਰ੍ਹਾਂ ਲੋਹੇ ਦੇ ਗਹਿਣੇ ਵੀ ਸੋਨੇ ਦੇ ਬਣਾ ਬਣਾ ਸੱਟੀ ਜਾਂਦੇ ਹੈ ਲੋਇਆ ਲੋਕਾਂ ਨੂੰ ਯਕੀਨ ਕਰਾ ਦਿੰਦਾ ਸੁਣ ਲੈ ਜੀ ਮੁਖ ਛੂਟ ਵਿਮੁਕਨਸਾਰੰ ਅਗੇ ਤ੍ਰੈਪਾਲ ਇਤਿਹਾਲ ਵਿਚਾਰੰ ਤ੍ਰੈਪਾਲ ਤਿੰਨਾ ਪਾਲਾ ਵਾਲਾ ਗੰਗ ਗੈਤਰੀ ਮੰਤਰ ਓਮ ਬੂਰ ਬਵਾ ਸਵਾ ਇਹ ਰਿਗਵੇਦ ਚੋਂ ਆਉਂਦਾ ਇਹ ਤਿੰਨਾ ਪਾਲਾ ਵਾਲਾ ਮੰਤਰ ਵੀ ਪੜ ਰਿਹਾ ਤ੍ਰੈਪਾਲ ਇਤਿਹਾਲ ਵਿਚਾਰੰ ਮਹਾਰਾਜ ਕਹਿੰਦੇ ਪਰ ਜਿੱਦਣ ਇਹ ਨੂੰ ਸਮਝ ਪਾਏਗੀ ਨਾ ਨਾਮ ਦਾ ਕਰਮ ਕੀ ਹੈ ਜੇ ਜਾਨਸ ਬਰਮਨ ਕਰਮ ਸਭ ਫੋਕਟ ਨਿਸ਼ਚੋ ਕਰਮਨ ਪਰ ਨਾਮ ਐਵੇਂ ਨਹੀਂ ਕੋ ਨਾਨਕ ਨੇ ਚੋ ਧਿਆਵੇ ਯਕੀਨ ਨਾਲ ਧਿਆਵੇ ਬਿਨ ਸਤਗੁਰ ਬਾਟ ਨਾ ਪਾਵੇ ਸਤਗੁਰੂ ਤੋਂ ਬਿਨਾ ਨਿਸ਼ਚਤਾ ਸਤਗੁਰੂ ਤੋਂ ਬਿਨਾ ਨਾਮ ਨਹੀਂ ਮਿਲਦਾ ਮੈਂ ਸਿਰ ਬੇਨਤੀ ਕਰਾਂਗਾ ਇਥੋਂ ਤੱਕ ਕਿ ਜਿੰਨੇ ਮਹਾਪੁਰਸ਼ ਬੰਦਗੀ ਕਰਨ ਵਾਲਿਆ ਉਹ ਜ਼ੋਰ ਦਿੰਦੇ ਆ ਇਬਾਦਤ ਤੇ ਸਿਮਰਨ ਤੇ ਇਹ ਗੱਲ ਹੋਰ ਇਸੇ ਤੀਰਥ 'ਕਿ ਆ ਕਬੀਰ ਸਾਹਿਬ ਨੇ ਤਾਂ ਮੱਕੇ ਜਾਣ ਵਾਲੇ ਨੂੰ ਵੀ ਕਹਿ ਦਿੱਤਾ ਕਬੀਰ ਹਜ ਕਾਬਾ ਉਹ ਜਾਏ ਥਾ ਅੱਗੇ ਮਿਲਿਆ ਖੁਦਾਏ ਸਾਈਂ ਮੇਜ ਸੋ ਲੜ ਪਰਿਆ ਤੁਝ ਕਿਨ ਫਰਮਾਈ ਗਾਇ ਤੈਨੂੰ ਕਿਨੇ ਦੱਸਦਾ ਮੈਂ ਇੱਥੇ ਬੈਠਾ ਓਏ ਉਹ ਕਹਿੰਦਾ ਸਾਰੀ ਦੁਨੀਆ ਜਾਂਦੀ ਪਈ ਅਗੋ ਪ੍ਰਮਾਤਮਾ ਬੋਲੇ ਸ਼ੇਖ ਸਬੂਰੀ ਬਾਹਰਾ ਕਿ ਇੱਥੇ ਮੇਰੀ ਬੇਨਤੀ ਹੈ ਛੇਕਸ ਬੂਰੀ ਬਾਹਰ ਕਿਆ ਹਜ ਕਾਬੇ ਜਾਏ ਜਾ ਕੀ ਦਿਲ ਸਾਬਤ ਨਹੀਂ ਮੈਨੂੰ ਯਾਦ ਇੱਕ ਵਾਰੀ ਸ਼ਿਆਣੇ ਬੰਦਿਆ ਨੇ ਜਾ ਕੀ ਤੇ ਤਰ ਕਰਤਾ ਵੀ ਜਾ ਕਾ ਚਾਹੀਦਾ ਦਿਲ ਪੁਲਿੰਗ ਹੈ ਜਾ ਕੀ ਦਿਲ ਸਾਬਤ ਨਹੀਂ ਸਾਬਤੀ ਨਹੀਂ ਜਿਹਦੇ ਸਾਬਤੀ ਇਸ ਤਰ੍ਹਾਂ ਹੈ ਜਿਸ ਬੰਦੇ ਦੀ ਸਫਾਈ ਨਹੀਂ ਮੰਨਦੀ ਕਹਿੰਦੇ ਖੁਦਾ ਨੇ ਕਿਹਾ ਜੇ ਅੰਦਰ ਤੇਰਾ ਇਬਾਦਤ ਨਾਲ ਸਾਬ ਨੇ ਹੋਇਆ ਕਿਹੜੇ ਹਜ ਕਾਬੇ ਤੁਰੰਦਰੇ ਤੇਰਾ ਫਿਰ ਫਿਰ ਬਿੰਤੀ ਸ਼ੇਖ ਸਬੂਰੀ ਬਾਹਰਾ ਕਿਆ ਹਜ ਕਾਬਾ ਜਾਏ ਜਾ ਕੀ ਦਿਲ ਸਾਬਤ ਨਹੀਂ ਜਿਸ ਦੇ ਦਿਲ ਦੀ ਸਾਫਤੀ ਨਹੀਂ ਸਿਫਾਈ ਨਹੀਂ ਤਾਕੋ ਕਹਾਂ ਖੁਦ ਆਏ ਤੇ ਮਹਾਰਾਜ ਕੀ ਕਰੀਏ ਫਿਰ ਅੱਗੇ ਸਮਤ ਦਿੰਦੇ ਆ ਕਬੀਰ ਅੱਲਾਹ ਕੀ ਕਰ ਬੰਦਗੀ ਜੇ ਸਿਮਰਤ ਤੁਖ ਜਾਏ ਦਿਲ ਮੈਂ ਸਾਈ ਪ੍ਰਗਟ ਹੈ 부ਝੈ ਗੁਲੰਤੀ ਨਹੀਂ ਹਜ਼ੂਰ ਨੇ ਤੇ ਸ਼ਬਦ ਵਰਤਿਆ ਫਿਰ ਆਪਾਂ ਅੱਗੇ ਚੱਲੀਏ ਜੀ ਅੱਗੇ ਹੈ ਜੈਸੇ ਪਾਹਨ ਜਲਮ ਹੈ ਰਾਖਿਓ ਸਤਗੁਰੂ ਗੁਰੂ ਤੇਗ ਬਹਾਦਰ ਮੈਂ ਨਹੀਂ ਕਿ ਮੈਂ ਦਾਵਾ ਕਰਨੇ ਮੈਂ ਸ਼ੁੱਧ ਬਾਣੀ ਪੜਨਾ ਅਕਸਰ ਸਾਡੇ ਬੰਦੇ ਊੜੇ ਖੁੱਲੇ ਨੂੰ ਊੜੇ ਬੰਦ ਚ ਹੀ ਬੋਲ ਜਾਂਦੇ ਆ ਊੜਾ ਖੁੱਲਾ ਰਾਖਿਓ ਓਏ 사ਜਨ ਓਏ ਮੀਤ ਪਿਆਰੇ ਇੱਥੇ ਬੇਨਤੀ ਕਰ ਜੈਸੇ ਪਾਹਨ ਪਾਹਨ ਦਾ ਲਬਜ਼ੀ ਅਰਥੇ ਜੀ ਪੱਥਰ ਜੈਸੇ ਦਰਤ ਜਿਮੇਂ ਜੈਸੇ ਪਾਨ ਜਲ ਮਹਿ ਵਾ ਵਾ ਕਮਾਲ ਕੁਰਵਾਨ ਜਾਈਏ ਇੱਥੇ ਮਹਿ ਸ਼ਬਦ ਵਰਤਿਆ ਉੱਤੇ ਮਹਿ ਵਰਤਿਆ ਜਿਹੜੇ ਕਹਿੰਦੇ ਨਾ ਜੀ ਇਹ ਇਹ ਜੀ ਤੁਹਾਨੂੰ ਸ਼ਾਇਦ ਪਤਾ ਹੋਣਾ ਇਸ ਬਾਣੀ ਬਾਰੇ ਬਹੁਤ ਕੁਝ ਪਹਿਲਾਂ ਲੋਕਾਂ ਨੇ ਵਿਦਵਾਨ ਕੀ ਕਹਾਂਗਾ ਹੁਣ ਇੱਥੇ ਗੁਰੂ ਮਹਿ ਵਰਤਦਾ ਉੱਤੇ ਮਹਿ ਵਰਤਦਾ ਇਹਦਾ ਮਤਲਬ ਸਤਗੁਰੂ ਨੂੰ ਦੋਨਾਂ ਸ਼ਬਦਾਂ ਦਾ ਪਤਾ ਹੈ ਸਤਗੁਰੂ ਸਮਰੱਥ ਜਾਣਦੇ ਹੁਣ ਉੱਥੇ ਵੀ ਜਾ ਮੈਂ ਜਿਸ ਵਿੱਚ ਇਥੇ ਜਲ ਮਹਿ ਇਹਦਾ ਫਿਰ ਅਰਥ ਹੋ ਗਿਆ ਜਲ ਵਿੱਚ ਮਹਾਰਜ ਕਹਿੰਦੇ ਜੈਸੇ ਪਾਹਨ ਜਲ ਮਹਿ ਰੱਖਿਓ ਜਿਸ ਤਰ੍ਹਾਂ ਇੱਕ ਪੱਥਰ ਨੂੰ ਕੋਈ ਪਾਣੀ ਦੇ ਵਿੱਚ ਰੱਖਦਾ ਹੈ ਜਲ ਚ ਰੱਖਦਾ ਹੈ ਮਹਾਰਜ ਕਹਿੰਦੇ ਭੇਦੈ ਨਾਹੇ ਤਿਹ ਪਾਣੀ ਭੇਦੈ ਦਰ ਤੇ ਵਿੰਣਾ ਭੇਦੈ ਦਰ ਤੇ ਵਿੰਣਾ ਨਹੀਂ ਭੇਦਦਾ ਨਹੀਂ ਵਿੰਦਦਾ ਕੌਣ ਤੇ ਪਾਣੀ ਉਸ ਨੂੰ ਪਾਣੀ ਨਹੀਂ ਬਿੰਦਾ ਜਲ ਵੀ ਸ਼ਬਦ ਵਰਤਿਆ ਤੇ ਪਾਣੀ ਵੀ ਵਰਤਿਆ ਦੋਨੋਂ ਵਰਤੇ ਜੈਸੇ ਪਾਹਨ ਜਲ ਮੈਂ ਰੱਖਿਉ ਭੀਦੇ ਨਾਹਿ ਤੇ ਪਾਣੀ ਪਾਣੀ ਉਹਨੂੰ ਨਹੀਂ ਬਿੰਦਾ ਇਹਦੇ ਭਾਵ ਅਰਥ ਕਰਾਂਗੇ ਉਹ ਪਾਣੀ ਵਿੱਚ ਰਹਿ ਕੇ ਵੀ ਆ ਭੇਜਦਾ ਨਹੀਂ ਭੇਜਦਾ